1900 ਦੀ ਦੇ ਨੇੜੇ ਮਹਾਤਮਾ ਗਾਂਧੀ ਦਾ ਇੱਕ ਬਿਆਨ ਹੈ ਤਾਂ ਦਾ ਵੀ ਉਹਨੂੰ ਪੱਤਰਕਾਰ ਨੇ ਪੁੱਛਿਆ ਵੀ ਜਦੋਂ ਮੁਲਕ ਆਜ਼ਾਦ ਹੋਊਗਾ ਤਾਂ ਰਾਜ ਦਾ ਸਿਸਟਮ ਕੀ ਇੱਥੇ ਕਾਰੋਬਾਰ ਵੀ ਇਹ ਕਰਦੇ ਨੇ ਖੇਤੀ ਵੀ ਇਹ ਕਰਦੇ ਨੇ ਫੌਜੀ ਵੀ ਇਹ ਨੇ ਬੋਲੀ ਵੀ ਇਹ ਨਹੀਂ ਚੱਲਦੀ ਆ ਮਾਦਰਾਂ ਕਹਿੰਦੇ ਨਾ ਪੰਜਾਬੀ ਨਹੀਂ ਹੁੰਦੀ ਮਲੇ ਬੰਡ ਤੋਂ 15 18 ਬਾਰੇ ਪਹਿਲਾਂ ਦੀ ਗੱਲ ਕਿ ਜਿਹੜਾ ਇੰਨਾ ਸਾਰਾ ਖਿੱਤਾ ਸੀ ਹਮਾਲਾ ਦੇ ਇੱਧਰ ਤੇ ਹੇਠਾਂ ਜੇ ਇਹ ਛੱਡ ਕੇ ਜਾਂਦੇ ਸੀ ਨੂੰ ਇਦਾਂ ਤਾਂ ਇੱਥੇ ਦੋ ਹੀ ਸੰਭਾਵਨਾਵਾਂ ਸੀ ਜਾਂ ਬੰਗਾਲੀਆਂ ਦੀ ਜਾਂ ਸਿੱਖਾਂ ਤੇ ਜਿੱਦ ਇਹ ਅੰਗਰੇਜ਼ ਨੇ ਆ ਕੇ ਪੜਾਉਣਾ ਸ਼ੁਰੂ ਕੀਤਾ ਇੱਥੇ ਵੀ ਬਾਕੀ ਥਾਵਾਂ ਤੋਂ ਉਹਨਾਂ ਮੁਤਾਬਕ ਪੜਾ ਲ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲਾਂ ਹੀ ਪਤਾ ਸੀ ਕਿ ਜੇ ਇਹਨਾਂ ਦੇ ਅੱਖਰ ਜੇ ਇਹਨਾਂ ਦੀ ਬੋਲੀ ਨੂੰ ਥਾਂ ਦਿੱਤੀ ਅਖੀਰ ਰਾਜ ਇਹਨਾਂ ਦਾ ਹੋਊਗਾ ਦੋ ਨਕਲੀ ਬੋਲੀਆਂ ਦੇ ਕੇ ਦੋ ਮੁਲਕ ਬਣਾ ਦੋ ਅਖੀਰ ਬੋਲੀਆਂ ਮਾਰ ਦਿੱਤੀ ਸਾਰੇ ਖਿੱਤੇ 'ਚ ਘੁੰਮੋ ਸਿੰਧੀ ਬੋਲੀ ਸਿੰਧ ਦਾ ਇਲਾਕਾ ਬੰਗਾਲੀ ਬੋਲੀ ਬੰਗਾਲ ਦਾ ਇਲਾਕਾ ਭੋਜਪੂਰੀ ਮਰਾਠੀ ਰਾਜਸਤਾਨੀ ਸੌਰਸ਼ੈਨੀ ਸਾਰੀਆਂ ਬੋਲੀਆਂ ਦੇ ਇਲਾਕੇ ਪਤਾ ਤੁਹਾਨੂੰ ਕਿ ਆਹ ਧਰਤੀ ਦੀ ਆਹ ਬੋਲੀ ਹੈ ਉਰਦੂ ਦਾ ਕੋਈ ਇਲਾਕਾ ਹਿੰਦੀ ਦਾ ਕੋਈ ਇਲਾਕਾ ਇਹ ਲਿਪੀ ਦਾ ਮਸਲਾ ਇਹ ਲਿਪੀ ਹੋਈ ਧਰਤੀ ਦਾ ਮਸਲਾ ਉਹ ਧਰਮ ਦਾ ਮਸਲਾ ਲੋਕਾਂ ਦੇ ਇਥੇ ਬਸਣ ਦਾ ਮਸਲਾ ਸਾਰੇ ਐਂ ਜੁੜੇ ਕਿ ਦੁਨੀਆ 'ਚ ਰਾਜਨੀਤਿਕ ਤੌਰ ਤੇ ਇਹ ਇੱਕ ਮੰਨਿਆ ਹੋਇਆ ਤਰੀਕਾ ਹੈ ਕਿ ਜਿਹੜੇ ਬੰਦੇ ਤੁਹਾਡੇ ਕਾਬੂ ਨਹੀਂ ਆਉਂਦੇ ਉਹਨਾਂ ਨੇ ਇੱਕ ਵਾਰੀ ਉਜਾੜੋ ਕਿ ਉਹ ਪਟਕੇ ਸਾਰੇ ਦਵਾਰੇ ਬਸਣਗੇ ਨਹੀਂ ਸਾਰੇ ਇਕੱਠੇ ਨਹੀਂ ਬਸਣਗੇ 47 ਨੂੰ ਬਿਲਕੁਲ ਇਸ ਤਰ੍ਹਾਂ ਦੇਖਣਾ ਚਾਹੀਦਾ ਪਰ ਥੋੜਾ ਪਿੱਛੇ हट ਕੇ ਦੇਖੋ ਉਸ ਵੇਲੇ ਜਿਹੜੇ ਰਾਜ ਦੁਨੀਆ ਦੇ ਕਬਜ਼ਾ ਕਰਨਾ ਚਾਹੁੰਦੇ ਸੀ ਉਹ ਕਿਹੜੇ-ਕਿਹੜੇ ਸੀ ਇੰਗਲੈਂਡ ਦਾ ਕਬਜ਼ਾ ਸੀ ਉਹ ਕਬਜ਼ੇ ਨੂੰ ਅਮਰੀਕਾ ਖੋ ਰਿਹਾ ਸੀ ਬਰਾਬਰ ਤੇ ਰੂਸ ਵਾਲੇ ਵੀ ਖੋ ਰ ਰਹੇ ਸੀ ਜਨਮ ਵਾਲਿਆਂ ਦੀ ਢੂਈ ਪੰਨੀ ਗਈ ਸੀ ਪਰ ਉਹਨਾਂ ਦੀ ਇੱਛਾ ਨਹੀਂ ਮਰ ਗਈ ਸੀ ਨਾ ਹੀ ਫਰਾਂਸ ਵਾਲਿਆਂ ਦੀ ਮਰ ਗਈ ਸੀ ਤਾਂ ਇਹ ਜਿਹੜਾ ਯੂਰਪ ਦੇ ਮੁਲਕਾਂ ਦਾ ਅਮਰੀਕਾ ਦਾ ਰੂਸ ਦਾ ਦੁਨੀਆ ਦੇ ਸਰਦਾਰੀ ਦੀ ਇੱਛਾ ਸੀ ਜਿਹੜੀ ਤਾਂ ਉਹਨਾਂ ਦੇ ਕੁਝ ਗੱਲਾਂ ਸਾਂਧੀਆਂ ਸੀ ਉਹਨਾਂ ਦੀਆਂ ਮਤਲਬ ਉਹ ਇੱਕ ਪਿੱਛੋਂ ਖਾਸ ਤਰ੍ਹਾਂ ਦੇ ਪਛਾਈ ਪਰਿਵਾਰ ਚੋਂ ਸੀਗੇ ਇਹ ਖਾਸ ਤਰ੍ਹਾਂ ਦੇ ਖਿਆਲ ਇਸਾਈਦ ਦੇ ਨੇੜੇ ਤੋਂ ਸੀਗੇ ਕਿ ਜਿਹੜਾ ਇੰਨਾ ਸਾਰਾ ਖਿੱਤਾ ਸੀ ਹਿਮਾਲਿਆ ਦੇ ਇਹਦੇ ਤੋਂ ਹੇਠਲਾ ਜੇ ਇਹ ਛੱਡ ਕੇ ਜਾਂਦੇ ਸੀ ਨੂੰ ਇਦਾਂ ਤਾਂ ਇੱਥੇ ਦੋ ਹੀ ਸੰਭਾਵਨਾਵਾਂ ਸੀ ਜਾਂ ਬੰਗਾਲੀਆਂ ਦੀ ਜਾਂ ਸਿੱਖਾਂ ਦੀ ਉਹ ਰਾਜ ਕਰਦੇ ਤਾ ਧਰਮ ਦੇ ਪੱਖ ਤੋਂ ਜਾਂ ਸੱਤਾ ਦੇ ਕੇਂਦਰ ਦੇ ਪੱਖ ਤੋਂ ਇਹ ਗੱਲ ਸਿੱਖਾਂ ਤੇ ਲਾਗੂ ਸੀ ਪੂਰਨ ਸਿੰਘ ਚਿੱਠੀ ਲਿਖ ਕੇ ਕਿਹਾ ਹੋਇਆ ਉਹਨੂੰ ਸਾਈਮਨ ਕਮਿਸ਼ਨ ਨੂੰ ਕਿ ਜਿਹੜਾ ਪੰਜਾਬ ਦੇ ਕਬਜ਼ਾ ਕਰੂ ਉਹ ਹਿੰਦੁਸਤਾਨ ਤੇ ਰਾਜ ਕਰੂ ਤਾਂ ਪੰਜਾਬ ਜੇ ਇੱਕ ਰਹਿੰਦਾ ਤੇ ਪੰਜਾਬ ਤੇ ਰਾਜ ਸਿੱਖਾਂ ਨਹੀਂ ਕਰਨਾ ਸੀ ਕਿਉਂਕਿ ਨੇੜੇ ਇਤਿਹਾਸ ਪੈ ਜਮੇ ਮਹਾਰਾਜ ਰਣਜੀਤ ਸਿੰਘ ਦਾ ਉਹਦਾ ਹੱਲ ਫਿਰ ਹੀ ਨਿਕਲਿਆ ਕਿ ਇਹਨਾਂ ਲੋਕਾਂ ਨੂੰ ਉਜਾੜੇ ਬਿਨਾ ਇਸ ਗੱਲ ਤੋਂ ਲਾਂਭੇ ਨਹੀਂ ਹੋ ਸਕਦੇ ਕਿ ਰਾਜੇ ਨਾ ਬਣ ਬੀਰ ਇੱਕ ਖਿਆਲ ਮਨ ਚ ਪੈਦਾ ਹੋ ਰਿਹਾ ਸਾਡੇ ਬੰਦਿਆਂ ਦੇ ਇਹ ਦੂਜੀ ਕਿਸਮਾਂ ਉਜਾੜੇ ਦੀ ਇਹ ਹੋਰ ਕੀ ਹੁੰਦਾ ਕਿ ਸ਼ਬਦਾਂ ਨਾਲ ਜਿਹੜੀ ਵਰਤੋਂ ਕੀਤੀ ਜਾਂਦੀ ਹੈ ਉਹ ਨਾਂ ਬਦਲ ਕੇ ਚੀਜ਼ ਦੇ ਪ੍ਰਭਾਵ ਬਦਲ ਦਿੱਤੇ ਨੇ। ਇਵੇਂ ਇਹਨੂੰ ਕਹਿੰਦੇ ਆ ਮਾਈਗ੍ਰੇਸ਼ਨ ਪ੍ਰਵਾਸ ਜੀ ਹੈ ਉਜਾੜਾ। ਜੇ ਸਿੱਧਾ ਕਹਾਂ ਕਿ ਲੋਕ ਉਜਾੜੇ ਜਾ ਰਹੇ ਨੇ। ਲੋਕ ਸਮਝ ਜਾਣਗੇ ਗੱਲ ਨੂੰ। ਉਜਾੜੇ ਜਾ ਰਹੇ। ਵੀ 8:30 ਦੇ ਦੁਖ ਭੁਖੇ ਜਾ ਰਹੇ ਨੇ। ਹਿੰਦੁਸਤਾਨ ਦੀ ਹਕੂਮਤ ਤਾਂ ਉਹੀ ਹੈ। ਉਵੇਂ 7:00 ਵਜੇ ਸਾਰੇ ਲੋਕਾਂ ਦੇ ਹਾਂ ਜੇ ਸਾਡੇ ਨਾਲ ਤਾਂ ਲੜ ਲੈਂਦੇ ਨੇ ਬਾਕੀ ਕੋਲ ਲੜਨ ਦੀ ਥਾਂ ਵੀ ਨਹੀਂ ਰਹੀ ਦੀ ਹੈਗੀ ਇਤਿਹਾਸ ਵੀ ਨਹੀਂ ਹੈ ਨੀ ਕੱਲ ਦਾ ਲੜਨ ਦਾ ਵੀ ਉਹ ਵੀ ਨਹੀਂ ਹੈਗਾ ਵੀ ਉਜੜਨਾ ਕੀ ਹੋਣਾ ਇੱਕ ਧਰਤੀ ਬੇਲੀ ਹੁੰਦੀ ਹੈ ਇੱਕ ਦੁਨੀਆ ਦੀ ਪੱਧਰ ਤੇ ਵੀ ਅਗਲਾ ਜਿਹੜਾ ਪ੍ਰਬੰਧ ਕਿਵੇਂ ਚੱਲੇ ਉਹਦੇ ਦਾਅਵੇਦਾਰ ਮਰਨਗੇ ਵੀ ਜਿਹਦਾ ਮੁਲਖ ਬਣਾਉਣਾ ਹੈ ਇਕੱਲਾ ਸਿੱਖਾਂ ਨੇ ਫਿਰ ਜੇ ਦੁਨੀਆ 'ਚ 200 ਮੁਲਖ ਆਏਗੇ ਨੇ ਇੱਕ ਦੋ ਅਸੀਂ ਬਣਾ ਲਾਂਗੇ ਜੇ ਪ੍ਰਬੰਧ ਦਾ ਮਸਲਾ ਦੁਨੀਆ 'ਚ ਲਾਉਣ ਦਾ ਤਾਂ 4-5 ਪ੍ਰਬੰਧ ਨੇ ਦੁਨੀਆ 'ਚ ਇੱਕ ਸਾਡਾ ਆਊਗਾ ਸਿੱਖਾਂ ਦਾ ਜਿਹੜਾ ਦਾਅਵਾ ਹੈ ਇਹ ਰਣਜੀਤ ਸਿੰਘ ਦੇ ਬੇਲੇ ਤੋਂ ਹੀ ਸਾਰਾ ਖਿਆਲ ਇਹਦੇ ਦੁਆਲੇ ਆ ਉਸੇ ਜੋ ਪੰਜਾਬ ਉਹਨਾਂ ਉਸੇ ਲੜੀ 'ਚ ਇਹਨੂੰ ਉਜਾੜੇ ਨੂੰ ਦੇਖਣਾ ਤੇ ਇਹਦਾ ਅਗਲਾ ਹਿੱਸਾ ਕਿ ਲੋਕਾਂ ਦਾ ਖਿਆਲ ਮਰ ਜਾਏ ਤਾਂ ਉਹਦਾ ਇਹ ਚ ਨੁਕਤਾ ਹੁੰਦਾ ਕਿ ਲੋਕਾਂ ਦਾ ਬੋਲੀ ਨਾਲ ਲਗਾਅ ਮਰ ਜਾਏ ਕਿਉਂਕਿ ਬੰਦਿਆਂ ਕੋਲੇ ਸਾਰੀ ਵਿਰਾਸਤ ਸਾਰੀ ਪਰੰਪਰਾ ਤਾਂ ਬੋਲੀ ਨੇ ਸਾਂਭੀ ਜਾਂਦੀ ਹੈ ਹੁਣ ਸਾਡੇ ਬੰਦੇ ਜੋ ਉਜੜ ਕੇ ਜਾ ਕੇ ਉੱਥੇ ਪੰਜਾਬੀ ਸામਣਨਗੇ ਫਿਰ ਖਤਰਾ ਬਣ ਜਾਣਗੇ ਜਿਸ ਕਰਕੇ ਇਹਦਾ ਕੰਡਾ ਵਗਰਣਾ ਹੈ ਉਹਨਾਂ ਨੇ ਪਿਛਲੇ 80 ਸਾਲਾਂ ਤੋਂ ਸਾਰਾ ਜੋਰ ਲੱਗਿਆ ਕਿ ਪੰਜਾਬ ਵਾਲੇ ਪੰਜਾਬੀ ਨੂੰ ਦੇਵਨਾਗਰੀ ਲਿਖਣ ਲੱਗ ਜਾਣ ਪੰਜਾਬੀ ਵਿਆਸ਼ਟੀ ਪਟਿਆਲਾ ਨੇ ਕਈ ਕੋਸ਼ਿਸ਼ਾਂ ਕੀਤੀਆਂ ਇਸ ਗੱਲ ਦੀ ਕਿ ਪੰਜਾਬੀ ਨੂੰ ਦੇਵਨਾਗਰੀ ਚ ਲਿਖੋ ਉਹ ਤਾਂ ਨਹੀਂ ਪ੍ਰਵਾਨ ਹੋਈ ਪਰ ਧਾਰਮਿਕ ਪੱਖ ਤੋਂ ਪ੍ਰਵਾਨ ਹੋ ਗਈ ਤੁਸੀਂ ਦੇਖਿਆ ਹੋਣਾ ਕਿ ਸ਼੍ਰੋਮਣੀ ਗੁਰਦੁਆਰਾ ਕਮੰਡੋ ਬੀਟੀ ਦਿੱਲੀ ਕਮੇਟੀ ਗੁੱਟ ਕੇ ਦੇਵਨਾਗਰੀ ਛਾਪਣ ਲੱਗੇ ਕੀ ਗੱਲ ਗੁਰੂ ਸਾਹਿਬ ਨੂੰ ਆਉਂਦੀ ਨਹੀਂ ਸੀ ਜੇ ਗੁਰੂ ਸਾਹਿਬ ਇਹ ਲਿਪੀ ਵਰਤਦੇ ਤਾਂ ਪ ਇਹ ਲਿਪੀ ਹੋਈ ਧਰਤੀ ਦਾ ਮਸਲਾ ਉਹ ਧਰਮ ਦਾ ਮਸਲਾ ਲੋਕਾਂ ਦੇ ਇਥੇ ਬਸਣ ਦਾ ਮਸਲਾ ਸਾਰੇ ਐਂ ਜੁੜੇ ਹੋਏ ਨੇ ਤੁਸੀਂ ਦੇਖੋਗੇ ਕਿ ਜਿੱਦੇ ਅੰਗਰੇਜ਼ ਇਥੇ ਦੋ ਮੁਲਕ ਬਣਾ ਕੇ ਗਏ ਦੋਨਾਂ ਮੁਲਕਾਂ ਦੀ ਨਕਲੀ ਬੋਲੀ ਸੀ ਇਥੇ ਹਿੰਦੀ ਉੱਥੇ ਸਾਰੇ ਖਿੱਤੇ ਚ ਘਮੋ ਸਿੰਧੀ ਬੋਲੀ ਸਿੰਧ ਦਾ ਇਲਾਕਾ ਬੰਗਾਲੀ ਬੋਲੀ ਬੰਗਾਲ ਦਾ ਇਲਾਕਾ ਭੋਜਪੂਰੀ ਮਰਾਠੀ ਰਾਜਸਤਾਨੀ ਸੌਰ ਸ਼ੈਨੀ ਸਾਰੀਆਂ ਬੋਲੀਆਂ ਦੇ ਇਲਾਕੇ ਪਤਾ ਤੁਹਾਨੂੰ ਕਿ ਆਹ ਧਰਤੀ ਦੀ ਆ ਬੋਲੀ ਹੈ ਉਰਦੂ ਦਾ ਕੋਈ ਇਲਾਕਾ ਹਿੰਦੀ ਦਾ ਕੋਈ ਇਲਾਕਾ ਕੋਈ ਲਾਕਾ ਦੋ ਨਕਲੀ ਬੋਲੀਆਂ ਦੇ ਕੇ ਦੋ ਮੁਲਕ ਬਣਾ ਦੋ ਅਸਲੀ ਬੋਲੀਆਂ ਮਾਰ ਕੇ ਨਹੀਂ ਇੱਥੇ ਦਾਵਾ ਕੀਤਾ ਸੀ ਜਾਂ ਬੰਗਾਲੀ ਦਾ ਦਾਵਾ ਸੀ ਇੱਥੇ ਜੇ ਰਾਜ ਇਕੱਠਾ ਰਹਿੰਦਾ ਜਾਂ ਪੰਜਾਬੀ ਦਾ ਦਾਵਾ ਸੀ 1930 ਦੇ ਨੇੜੇ ਮਹਾਤਮਾ ਗਾਂਧੀ ਦਾ ਇੱਕ ਬਿਆਨ ਐਦਾਂ ਦਾ ਵੀ ਉਹਨੂੰ ਪੱਤਰਕਾਰ ਨੇ ਪੁੱਛਿਆ ਵੀ ਜਦੋਂ ਮੁਲਕ ਆਜ਼ਾਦ ਹੋਊਗਾ ਤਾਂ ਰਾਜ ਦਾ ਸਿਸਕਰਨਗੇ ਇੱਥੇ ਕਾਰੋਬਾਰ ਵੀ ਇਹ ਕਰਦੇ ਨੇ ਖੇਤੀ ਵੀ ਇਹ ਕਰਦੇ ਨੇ ਫੌਜੀ ਵੀ ਇਹ ਨੇ ਬੋਲੀ ਵੀ ਇਹ ਨਹੀਂ ਚੱਲਦੀ ਆ ਮਹਾਤਮਾ ਗਾਂਧੀ ਕਹਿੰਦੇ ਨਾ ਪੰਜਾਬੀ ਨਹੀਂ ਹੋਣ ਦੇਣੀ ਬੇਪਰਵਾਹ ਮਲੇ ਬੰਡ ਤੋਂ 15-18 ਬਾਰੇ ਪਹਿਲਾਂ ਦੀ ਗੱਲ ਹੈ ਤੇ ਜਿੱਦਾਂ ਅੰਗਰੇਜ਼ਾਂ ਨੇ ਆ ਕੇ ਪੜਾਉਣਾ ਸ਼ੁਰੂ ਕੀਤਾ ਇੱਥੇ ਵੀ ਬਾਕੀ ਥਾਵਾਂ ਤੇ ਉਹਨਾਂ ਮੁਤਾਬਕ ਪੜਾ ਲਿਆ ਪੰਜਾਬ ਵਿੱਚ ਉਰਦੂ ਨੂੰ ਪੜਾਇਆ ਗੁਰਮੁਖੀ ਨਹੀਂ ਪੜਾਈ ਉਹਨਾਂ ਨੇ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲਾਂ ਹੀ ਪਤਾ ਸੀ ਕਿ ਜੇ ਇਹਨਾਂ ਦੇ ਅੱਖਰ ਜੇ ਇਹਨਾਂ ਦੀ ਬੋਲੀ ਨੂੰ ਥਾਂ ਦਿੱਤੀ ਅਖੀਰ ਰਾਜ ਇਹਨਾਂ ਦਾ ਹੋਊਗਾ ਇੱਥੇ ਅੰਗਰੇਜ਼ ਜਿੱਥੇ ਵੀ ਗਏ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਮੁਲਖਾਂ ਦੀ ਬੋਲੀ ਦੀ ਵਿਆਕਰਣ ਲਿਖੀ ਉਹਨਾਂ ਨੇ ਲੱਗਦਾ ਹੈ ਕਿ ਉਹਨਾਂ ਨੂੰ ਤੁਸੀਂ ਸੇਵਾ ਕੀਤੀ ਨਹੀਂ ਉਹਨਾਂ ਨੇ ਲੋਕਾਂ ਦਾ ਅਚੇਰ ਸਮਝਿਆ ਲੋਕਾਂ ਦਾ ਪਛੋਕੜ ਸਮਝਿਆ ਕਿ ਹਣ ਕੀ ਇਹ ਜਿਹਨਾਂ ਦੇ ਅਸੀਂ ਰਾਜ ਕਰਨ ਜਾ ਰਹੇ ਹਾਂ ਫਿਰ ਉਹਨਾਂ ਦਾ ਸਮਝ ਕੇ ਫਿਰ ਉਹਨਾਂ ਦੀ ਪੜ੍ਹਾਈ ਦਾ ਤਰੀਕਾ ਤਾਂ ਕੀਤਾ ਵੀ ਇਸ ਕਰਕੇ ਸਾਡੇ ਰਾਜ ਖੁੱਸਣ ਦੇ ਵੇਲੇ ਤੋਂ ਲੈ ਕੇ ਹੁਣ ਬਾਹਰ ਜਾਣ ਤੱਕ ਉਹ ਲਿਪੀ ਉਹ ਬੋਲੀ ਉਹ ਵਿਚਾਰ ਉਹੀ ਹੈ ਜਿਹਦੇ ਕਰਕੇ ਪਹਿਲਾਂ ਬੰਡਾਰਾ ਹੋਇਆ ਤੇ ਜਿਹਦੇ ਕਰਕੇ ਹੁਣ ਅਜਾੜਾ ਹੁੰਦਾ ਹੈ